ਕਿ ਅੱਜਪਨ ਸਰਕਾਰ ਜਿਹੜੀ ਆ ਉਹ ਕੰਪਰਸ ਬਣਾ ਰਹੀ ਆ ਉੱਥੇ ਹੀ ਦੂਜੇ ਪਾਸੇ ਕਿਸਾਨਾਂ ਵੱਲੋਂ ਐ ਟ੍ਰੈਕ ਰੂਟਸ ਵਿੱਚ ਟ੍ਰੈਕ ਮਾਰ ਕੇ ਡਟਿਆ ਜਾ ਰਿਹਾ ਜੀ ਅੱਜ ਦੇ ਸਾਡੇ ਸੁਤਾਂ ਬਾਕੀ ਹੋ ਰਹੇ ਨੇ ਦੂਜੇ ਪਾਸੇ ਜਿਹੜਾ ਆ ਕਿਸਾਨਾਂ ਵੱਲੋਂ ਇਹਨਾਂ ਕਿ ਬਹੁਤ ਹੁੰਦਾ ਜਾ ਰਿਹਾ ਜੀ 20 ਜਨਵਰੀ 2050 ਨੂੰ ਸਾਡੇ ਤੇਜ ਦਾ ਸੁਤਾਂ ਜਿਹੜਾ ਹੋ ਲੱਗੂਗਾ ਜੀ ਔਰ 2020 ਵਾਲਾ ਕਿਸਾਨ ਉੱਪਰੋਂ ਨਾ ਜਿਹੜਾ ਮੁਰਦ 21 ਜਨਵਰੀ 2021 ਨੂੰ ਜੈਲੀ ਸਿੱਟੀ ਚ ਆ ਉਹ ਜਿਹੜਾ ਪੂਰਾ ਮਸਲਾ ਪੈਦਾ ਹੋਤਾ ਦਿੱਲੀ ਦਾ ਭਾਵਾਂ ਦੇ ਪ੍ਰੋਟੇਰ ਦਾ ਮਹਿਲਾ ਦਾ ਹੋਇਆ ਸੀਗਾ ਉਹ ਉਹ ਦੋਲਾਂ ਜਿੱਤੂ ਹੋਇਆ ਔਰ 26 ਜਨਵਰੀ 2021 ਦੀ ਪਰੇਡ ਜਿਹੜੀ ਉਹ ਵੀ ਇਤਿਹਾਸਕ ਹੋਈ ਔਰ ਉਹ ਵੀ ਮਤਲਬ ਉਹ ਸ ਇਤਿਹਾਸਿਕ ਦਿਨ ਦੀ ਜਾਂਚ ਭਾਵੇਂ ਉਸ ਤਨ ਅੰਦੋਲਨ ਨੂੰ ਇੱਕ ਵੱਡਾ ੱੱਕਾ ਵੀ ਲੱਗਣ ਦੀ ਸੰਭਾਵਨਾਵਾਂ ਬੜੀਆਂ ਪਰ ਫਿਰ ਅੰਦੋਲਨ ਪੈਰਾਫਰਕਾ ਹੋਇਆ ਉਹ ਹਰ ਸਾਲ 26 ਜਨਵਰੀ ਨੂੰ ਸੰਵਿਧਾਨ ਤੌਰ ਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜਾ ਆ ਉਹ ਟਰੈਕਟਰ ਮਾਰਚ ਕਰਿਆ ਉਹ ਦਾਅ ਦੇ ਨਾਲ ਹੀ ਇਹ ਸਰਕਾਰ ਆਰਥਿਕ ਵਿਕਾਸ ਦੀ ਲੋਕ ਵਿਕਾਸ ਦੀ ਨੀਤੀਆਂ ਲੈ ਕੇ ਆਉਂਦੀਆਂ ਉਹਨਾਂ ਨੀਤੀਆਂ ਦੇ ਨਾਲ ਜੋੜ ਕੇ ਇਹ ਸਾਰੇ ਦੇਸ਼ ਦਾ ਇਨਫਰਾਸਟ੍ਰਕਚਰ ਪ੍ਰੋਜੈਕਟ ਜਿਹੜੀ ਆ ਉਹ ਹੋਣੀ ਆ ਉਹ ਸਾਰੇ ਦੇਸ਼ ਦੇ ਕਿਸਾਨਾਂ ਦਾ ਟਰੈਕਟਰ ਲੈ ਕੇ ਸੜਕਾਂ ਤੇ ਆਉਣਗੇ ਕਿਉਂਕਿ ਐਸ ਵਾਰ ਇਹ ਟਰੈਕਟਰ ਪ੍ਰੋਜੈਕਟ ਜਿਹੜੀ ਆ ਉਹ ਦੋ ਧਿਰ ਜਿਹੜੇ ਕਿਸਾਨ ਬਰੋਤੀ ਜਾਂ ਆਮ ਲੋਕਾਂ ਬਰੋਤੀ ਜਿਹੜਾ ਸਰਕਾਰ ਪੀਪਲ 2025 ਵਲਡ ਫੈਸ਼ਨ ਤੇ ਲੈ ਕੇ ਆ ਰਹੀ ਹੈ ਔਰ ਫੀਲ ਬਿਲ 2025 ਵਲਡ ਫੈਸ਼ਨ ਤੇ ਲੈ ਕੇ ਆ ਰਹੀ ਆ ਔਰ ਪਿਛਲੇ ਵਲਡ ਫੈਸ਼ਨ ਤੇ ਮੰਰੇਗਾ ਜਿਹੜੀ ਆ ਉਹਨੂੰ ਸਰਕਾਰ ਨੇ ਧਿਆਨ ਕਰਕੇ ਨਵੇਂ ਜੀ ਰਾਮਜੀ ਪਾਲਸੀ ਬਣਾਈ ਆ ਜਿਹੜੀ ਕਿ ਵੱਲੋਂ ਮੰਰੇਗਾ ਦਾ ਭੂਗ ਖੋਣ ਵਾਲੀ ਮਜ਼ਦੂਰਾਂ ਦੇ 4 ਕਰੋੜ ਲੱਖ ਰੁਪਏ ਦਿੱਤੇ ਗਏ ਆ ਔਰ ਨਰਤੀ ਕਾਨੂੰਨ ਉਹਨਾਂ ਦੇ ਸੀਗੇ ਜਿਹੜੇ ਉਹਨਾਂ ਅੰਗਰੇਜ਼ਾਂ ਅਵਰਧ ਲੜ ਕੇ ਲੋਕਾਂ ਨੇ ਹਾਸਲ ਕੀਤੇ ਸੀ ਉਹ ਇਸ ਸਰਕਾਰ ਨੇ ਜਿਹੜੇ ਆ ਰੱਦ ਕਰਕੇ ਉਹਨਾਂ ਨੂੰ ਕਾਰਪੋਰੇਟ ਪੱਕੀ ਤੇ ਮਸ਼ਹੂਰ ਬਣਦੀ ਜਨਰੇਰ ਨੇ ਉਸ ਨਾਲ ਉਹ ਦੂਸਰੇ ਪਾਸੇ ਕਿਸਾਨੀ ਨੂੰ ਯਾਰਡ ਲਈ ਜਿੱਥੇ ਬੀਜ ਬਿਲ ਲਿਆਂਦਾ ਜਾ ਰਿਹਾ ਉੱਥੇ ਮੁਕਤ ਵਪਾਰ ਸੰਧੀ ਜਿਹੜੀ ਐਗਰੀਕਲਚਰ ਦੀ ਵੀ ਕੀਤੀ ਜਾ ਰਹੀ ਹੈ ਅਮਰੀਕਾ ਨਾਲ ਔਰ ਯੂਰੋਪੀਅਨ ਦੇਸ਼ਾਂ ਨਾਲ ਦੇਸ਼ ਦੀ ਟੈਕਸਟਾਈਲ ਦੇ ਸੰਬੰਧ ਕੀਤੀ ਜਾ ਰਹੀ ਹੈ ਔਰ ਇਹ तमाम ਜਿਹੜੀਆਂ ਲੋਕ ਉਪਰ ਦੀ ਪਾਲਸੀਆਂ ਆ ਸਵਾਰਦਾ ਜਿਹੜਾ ਹੈ ਟਰੈਕਟਰ ਪਰੇਡ ਆ ਸ਼ਰਨੀ ਦੇ ਮੋੜੀ ਦੀ ਗਨਤਕਰ ਇਹ ਉਹ ਹੋਣ ਵਾਲੇ ਅੰਦੋਲਨ ਦੀ ਤਿਆਰੀ ਜਿਹੜੀ ਉਹਦੇ ਵਜੋਂ ਕੀਤੀ ਜਾ ਰਹੀ ਆ ਔਰ ਸਰਕਾਰ ਨੂੰ ਅਸੀਂ ਕੇਂਦਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਇਸ ਵੇਲੇ ਦਾ ਕਿਸਾਨ ਜਿਹੜਾ ਉਹ ਨਾ ਬਿਜਲੀ ਐਕ 2000 ਬਿਜਲੀ ਬਿੱਲ 2025 ਨੂੰ ਮਨਜ਼ੂਰ ਕਰਦਾ ਹੈ ਨਾ ਬੀਜ ਬਿਲ 2025 ਨੂੰ ਮਨਜ਼ੂਰ ਕਰਦਾ ਮਨਰੇਗਾ ਜਿਹੜੀ ਆ ਉਹਨੂੰ ਬਹਾਲ ਕੀਤਾ ਜਾਵੇ ਔਰ ਜਿਹੜੇ ਅਮਰੀਕਾ ਨਾਲ ਤੇ ਹੋਰ ਦੇਸ਼ਾਂ ਨਾਲ ਮੁਕਤਮ ਪਾਰ ਸੰਧੀਆਂ ਦੇਸ਼ ਨੌਕੀ ਕੀਤੀਆਂ ਜਾ ਰੀਆਂ ਉਹਨਾਂ ਨੂੰ ਰੱਦ ਕੀਤਾ ਜਾਵੇ 4 ਕੋਰ ਡਰੱਪ ਕੀਤੇ ਜਾਣ ਮਜ਼ਦੂਰਾਂ ਦੇ ਸਾਰੇ ਉਹ ਪਹਿਲੇ ਕਾਨੂੰਨ ਜਿਹੜੇ ਆ ਉਹ ਬਹਾਲ ਕੀਤੇ ਜਾਣ ਨਹੀਂ ਤੇ ਇੱਕ ਵੱਡਾ ਅੰਦੋਲਨ ਜਿਹੜਾ ਉਹ 2020 ਵਰਕਾ ਇੱਕ ਵੱਡਾ ਅंदोलਨ ਦੇਸ਼ ਭਰ ਦੇ ਵਿੱਚ ਜਿਹੜਾ ਉਹ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਔਰ ਸਭ ਵਰਗ ਜਿਹੜੇ ਰਲ ਕੇ ਜਿਹੜਾ ਉਹ ਕਰਨੇ ਪਤਾ ਨਹੀਂ ਪੰਜਾਬ ਸਰਕਾਰ ਦੇ ਰਵੱਈਏ ਨੂੰ ਕਦਾਂ ਦੇਖਣੇ ਭਾਵੇਂ ਕੋਈ ਕਿਸਾਨ ਆ ਕੋਈ ਹੋਵੇ ਚਾਹੇ ਕੋਈ ਪੱਤਰਕਾਰ ਹੋਵੇ ਪਣਾ ਸਖਤ ਰਵੱਈਆ ਚੱਲ ਰਿਹਾ ਹੈ। ਦੇਖੋ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਆ ਇਹਦੇ ਬਾਰੇ ਅਸੀਂ ਪਹਿਲਾਂ ਤੋਂ ਹੀ ਬੜਾ ਸਪਸ਼ਟ ਆ ਇਹ ਆਰਐਸਐਸ ਦੀ ਬੀ ਟੀਮ ਆ ਏ ਟੀਮ ਪਾਰ ਬਸ ਕੰਦੀ ਜਮ ਆਮ ਆਦਮੀ ਪਾਰਟੀ ਜੋ ਭਾਰਤ ਪੂਰੇ ਦੇਸ਼ ਚ ਕਰ ਰਹੀ ਆ ਜਿੱਕਾ ਉਹ ਪੱਤਰਕਾਰਾਂ ਦਾ ਮੀਡੀਆ ਬਣਾਇਆ ਸਾਰੇ ਪੱਤਰਕਾਰੀ ਦਾ ਬਾਕੀ ਦਾ ਜਾਂ ਪੱਤਰਕਾਰੀ ਦਾ ਉਹ ਗੱਲ ਘੁੱਟਿਆ ਆ ਜਿਸ ਤਰ੍ਹਾਂ ਉਹ ਮਤਲਬ ਲੋਕਾਂ ਦੇ ਪੱਖ ਚ ਬੋਲਣ ਵਾਲਿਆਂ ਨੂੰ ਲਿਖਣ ਵਾਲਿਆਂ ਨੂੰ ਉਹ ਫੜ ਫੜ ਕੇ ਜੇਲਾਂ ਚ ਦੇ ਰਹ ਨੇ ਇਹ ਕੀ ਕਹਿ ਪੰਜਾਬ ਤੋਂ ਹੋ ਬਣੀ ਕਰਦੀ ਆ ਇਹ ਪਾਰਟੀ ਇਹ ਲੈ ਗਈ ਕਿ ਸਵਾਲ ਕਰੋ ਤੇ ਆਪ ਦੇ ਸਵਾਲ ਪੁੱਛੇ ਜਾ ਰਹੇ ਆ ਪੰਦਰ ਕਰਾ ਬਲੋ ਇਹਨਾਂ ਦੀ ਜੋ ਪੰਜਾਬ ਦਾ ਪਰਫਾਰਮੈਂਸ ਆ ਦੇਖੋ ਨਾ ਉਹਨਾਂ ਦੇ ਉੱਤੇ ਪਰਚੇ ਦਰ ਪੁੱਛੇ ਜਾ ਰਹੇ ਆ ਉਹਨਾਂ ਦੇ ਚੈਨਲ ਬੰਦ ਕਰਾਏ ਜਾ ਰਹੇ ਆ ਭਗਵੰਤ ਮਾਨ ਪੰਜਾਬ ਦਾ ਮੋਤੀ ਬਣ ਗਿਆ ਡਿਕਟੇਟਰ ਬਣ ਗਿਆ ਔਰ ਜਿਹੜੀ ਉਹ ਜਿੱਦਾਂ ਮੋਦੀ ਕਾਰਪੋਰੇਟ ਦੀਆਂ ਉਂਗਲਾਂ ਦੇ ਨੱਚਦਾ ਭਗਵਾਨ ਸਤਿਨਾਮ ਜਿਹੜਾ ਦਿੱਲੀ ਵਾਲੇ ਨਾਲੇ ਜਿਹੜੇ ਉਹਦੇ ਉੱਪਰ ਦੇ ਨੱਚ ਰਿਹਾ ਤੇ ਦੁਨੀਆਂ ਦੇ ਕਾਰਪੋਰੇਟਰਾਂ ਦੇ ਉੱਪਰ ਦੇ ਨੱਚ ਰਿਹਾ ਉਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਨੀਤੀਆਂ 'ਚ ਕੋਈ ਰੰਚ ਭਰ ਵੀ ਜਿਹੜਾ ਉਹ ਪੰਜਾਬ ਦਾ ਫਰਮ ਬੰਦ ਕਰਕੇ ਕੈਨਟ ਰਾਜ ਤੇ ਕਿਸੇ ਦੇਖਾ ਹੁਕਾਪਾ ਦੇ ਦਿੱਤੇ ਉਸ ਬਾਅਦ ਉਹ ਯਾਰ ਉਹ ਅਲਗੋੜੇ ਚਰਨ ਜਿਹੜੇ ਕੋਈ ਗ੍ਰਾਮਾਂ ਬਾਤ ਨਹੀਂ ਕਰਦੇ ਆ ਇਹ ਕੋਈ ਨਾ ਗੈਂਗਵਾਦ ਇਹਨੂੰ ਸਾਰੀਆਂ ਪਾਰਟੀਆਂ ਨੇ ਕਾਂਗਰਸ ਨੇ ਕਾਂਗਰਸ ਨੇ ਔਰ ਇਹ ਸਾਮਾਪਕੀ ਪਾਰਟੀ ਨੇ ਵੀ 4 ਸਾਲ ਇਸ ਗੈਂਗਵਾਦ ਨੂੰ ਪੂਰਾ ਫੜਿਆ ਤੂੰ ਹੀ ਸ਼ਹਿਦ ਦਿੱਤੀ ਹੈ ਤੇ ਅੱਜ ਗੈਂਗਵਾਦ ਨਾਲ ਲੜਨੀਆਂ ਗੱਲਾਂ ਜਿਹੜੀਆਂ ਨੇ ਉੱਪਰ ਹਾਰ ਕਰਦਿਆਂ ਗੱਲਾਂ ਕਿੰਨੀਆਂ ਜਾਣੀਆਂ ਨੇ ਬੜਾ ਵੱਡਾ ਫਲਾ ਦੁੱਤਾ ਗਿਆ ਵੀ ਹੁਣ ਇਹ ਨਹੀਂ ਨਹੀਂ ਉਹ ਮਤਲਬ ਗੈਂਗਵਾਦ ਇਹ ਫੋਕ ਜਿਹੜੇ ਵੱਡੇ ਕਾਂਸਟਰ ਨੇ ਜੇਲਾ ਜਿਹਨੂੰ ਜੇਲਾ ਜੋ ਆਪਰੇਟ ਕਰ ਰਿਹਾ ਹੈ ਜੇਲਾ ਜੋ ਉਹਨਾਂ ਨੂੰ ਕੌਣ ਆਪਰੇਟ ਕਰਾ ਰਿਹਾ ਕੌਣ ਉਹਨਾਂ ਨੂੰ ਕਮਿਊਨੀਕੇਸ਼ਨ ਦੇ ਸਾਧਨ ਜਿਹੜੇ ਆ ਮੋਬਾਈਲ ਉਹਨਾਂ ਨੂੰ ਕੌਣ ਦੇ ਰਿਹਾ ਸਾਰੀਆਂ ਸਰਕਾਰਾਂ ਉਹਨਾਂ ਨਾਲ ਰੱਜਿਆ-ਵੱਜਿਆ ਅਫਸਰਾਂ ਜਿਹਨਾਂ ਨਾਲ ਰਿਸ਼ਤਿਆਂ ਨਾਲ ਆ ਰਹੇ ਉਹ ਇਹ ਇੱਕ ਮਾਹੌਲ ਦੇ ਅੰਦਰ ਮੋਟੋ ਕਾ ਵੀ ਬੈਰੀ ਇਹਦਾ ਜਰਾ ਨਿਕਾ ਕਰ ਦਿੰਗੇ ਸਰਕਾਰਾਂ ਕੋਲੋਂ ਜੀ ਦੋ ਕਾਮੀਦਾਨ ਨੇ ਅਹਾਰ ਮਿਲਿਓ ਜੋਣ ਨਹੀਂ ਜਾ ਸਕਦੇ ਸਭ ਸਾਹ ਦਾ ਉਹ ਕਿਹੜੀ ਗੱਲ ਜੰਨ ਪਾਪ ਜੋ ਕਿਹਦੇ ਆ ਇੱਥੇ ਤੁਹਾਡੇਰੇ ਬਾਬੇ ਨਾਮਕੜੀ ਕਿਉਂ ਹੋਈ ਆ ਕਿ ਚੜਿਆ ਵਾ ਆਮ ਆਪੀ ਨੇ ਕਿਹਾ ਉਹ ਅਟੈਂਸ਼ਨ ਆ ਬਣੇ ਨਹੀਂ ਆ ਉਹ ਉਹ ਉਹਨਾਂ ਲੋਕ ਹਰਿਆਵਾਰੀਆਂ ਪਾਰਟੀਆਂ ਕੈਂਸਟਰਾਂ ਦੀਆਂ ਗੋਰਪੱਤੀਆਂ ਨੇ ਉਹ ਦੁਨੀਆਂ ਨੇ ਔਰ ਇਹਨਾਂ ਨੇ ਗੈਂਗਵਾਰ ਪੈਦਾ ਕੀਤਾ ਔਰ ਇਹ ਗੰਗ ਗੈਂਗਵਾਰ ਨੂੰ ਜਿਹੜਾ ਅੱਜ ਵੀ ਪਰਫੂਜ਼ ਕਰ ਰਹੀਆਂ ਨੇ ਲੋਕਾਂ ਕਿਉਂਕਿ ਲੋਕ ਇੰਤੋਂ ਖਫਾ ਨੇ ਉਹ ਸੁਖੀ ਨੇ ਉਹ ਇਹੋ ਜਿਹੇ ਵੱਲ ਜੋਤਨਾਂ ਜਾਂ ਵਿਰੋਧ ਅੱਜ ਹਟਕਾ ਨੇ ਅੱਜ ਉਸੇ ਤਰ੍ਹਾਂ ਪਿੰਡਾਂ 'ਚ ਵਤੀ ਜਾ ਰਹੇ ਨੇ ਉਸੇ ਤਰ੍ਹਾਂ ਸ਼ਹਿਰਾਂ 'ਚ ਵਤੀ ਜਾ ਰਹੇ ਨੇ ਨਸ਼ਿਆਂ ਨੂੰ ਬਚਾਉਣ ਬਾਰੇ ਜਿਹੜੇ ਨੇ ਸਾਰਾ ਜਾਸੀ ਉਸ ਦੇ ਨਸ਼ੇ ਗੈਂਗਸ ਤੋਂ ਉਹ ਮਗਰਮਾ ਘਰ ਲੋੜ ਕੰਮ ਕਰ ਰਿਹਾ ਇਸੇ ਨਾਲ ਦਾ ਗੈਰ ਹਾਰ ਰਹੇ ਤੇ ਇਹੋ ਜਿਹਾ ਕੰਮ ਕਰ ਰਿਹਾ ਉਹ ਮਤਲਬ ਇਹਨਾਂ ਸਰਕਾਰਾਂ ਚ ਰੰਚ ਭਰ ਵੀ ਜਿਹੜਾ ਉਹ ਫਰਕ ਨਹੀਂ ਆਮ ਆਦਮੀ ਪਾਰਟੀ ਖਾਸ ਕਰਕੇ ਇੰਨੇ ਲੋਕਾਂ ਨੂੰ ਸਭ ਤੋਂ ਬਾਗ ਵਿਖਾ ਕੇ ਆਈ ਸੀ ਕਿ ਅਫਸਰ ਲੋਕਾਂ ਦੇ ਘਰ ਜਾਣਗੇ ਕੰਮ ਕਰਨ ਲਈ ਰਿਸ਼ਵਤ ਖੋਰੀ ਬੰਦ ਹੋਊਗੀ ਇਹ तमाम ਗੱਲਾਂ ਔਰ ਮਤਲਬ ਲੋਕ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਲੋਕਾਂ ਨੂੰ ਆਪਣਾ ਫੈਲਾਉਣ ਦੀ ਲੋੜ ਨੇ ਬੋਲੀ ਅੱਜ ਅੱਜ ਡੰਡਾ ਭਰਾਇਆ ਜਾ ਰਿਹਾ ਅੱਜ ਬੋਲਣ ਤੇ ਅੱਜ ਜ਼ੁਬਾਨਬੰਦੀ ਕੀਤੀ ਜਾ ਰਹੀ ਆ ਕਿਸਾਨਾਂ ਨੂੰ 3 3 ਮਾਰਚ 2025 ਨੂੰ ਕਿਸਾਨਾਂ ਦੇ ਮਿਲਨ ਦੇ ਸਬੰਧ ਤੇ ਪੱਲੋ ਰੇਲ ਦੀ ਪੂਰਨਤਾ ਨਾਲ ਮੁੱਖ ਮੰਤਰੀ ਬੁੱਕੇ ਚਲਾ ਗਿਆ ਔਰ 5 ਮਾਰਚ ਨੂੰ ਸਥਾਨਾਂ ਨੂੰ ਫੜ-ਫੜ ਕੇ ਜਿਹੜਾ ਉਹ ਤੋਂ ਪਹਿਲਾ ਝੇਲਾ ਦੇ ਦਿੱਤਾ ਉਹ ਬੱਲਾ ਹੋਇਆ ਸਰਕਾਰ ਜਿਹੜੀ ਆ ਇਹਦੀ ਕਰਨੀ ਕਥਨੀ ਚ ਪਹਿਲੀਆਂ ਸਰਕਾਰਾਂ ਉੱਥੇ ਤਰ੍ਹਾਂ ਫਰਕ ਨਹੀਂ ਸੋ ਇੱਕ ਇਹ ਇੱਕ ਬੋਦੇ ਨਾਲਾਂ ਵੀ ਇਹਨਾਂ ਨੇ ਪੰਜਾਬ ਦੇ ਉੱਤੇ ਕਰਜ਼ਾ ਵੱਧ ਚੜਾਉਂਦਾ ਹੈ ਪੰਜਾਬ ਚ ਲੈਂਡ ਆਰਡਰ ਦੀ ਸਮੱਸਿਆ ਹੈ ਪੰਜਾਬ ਚ ਨਸ਼ਿਆਂ ਦਾ ਬਰਕੂਬ ਹੈ ਪੰਜਾਬ ਚ ਗੈਂਗਸਟਰਾਂ ਦਾ ਬਰਕੂਬ ਹੈ ਇਹ ਪਾਰਟੀ ਨੇ ਪੰਜਾਬ ਦੀ ਕੁਝ ਵੀ ਦੂਜੀਆਂ ਪਾਰਟੀਆਂ ਨਾਲੋਂ ਵੱਖਰਾ ਨਹੀਂ ਉਹ ਕਰਕੇ ਲੋਕਾਂ ਨੂੰ ਆਪਣਾ ਇੱਕ حقیقی ਬਦਲ ਜਿਹੜਾ ਉਤਿਆਰ ਕਰਨਾ ਚਾਹੀਦਾ ਉਹ ਆ ਬਦਲ ਅਧਰ ਸ਼ਾਂਤ ਬਦਲ ਸ਼ਾਂਤ ਇਹ ਮੈਦਾਨ ਦੇ ਲੋਕਾਂ ਨੂੰ ਹੋਣਾ ਚਾਹੀਦਾ ਤੇ ਸੰਘਰਸ਼ ਕਰਨੇ ਚਾਹੀਦੇ ਆਪਣੇ ਹੱਥਾਂ ਇਧਾਲੀ ਇਹਨਾਂ ਸਰਕਾਰਾਂ ਦਾ ਸਮਾਜ ਖਾਸੇ ਲਿਉਣ ਲਈ ਸੰਘਰਸ਼ੀ ਜਿਹੜੇ ਆ ਉਹ ਇਹਨੂੰ ਸਾਰੇ ਕੁਝ ਨੂੰ ਬਦਲ ਦੇਣਾ ਹੈ ਧੰਨਵਾਦ ਬਹੁਤ ਆਪ ਲੋਕੋ ਦੀ ਖੇਲ ਮਸਤੀ ਤੇ ਜੰਗਰੀ ਨੂੰ ਵੀ ਨਹੀਂ ਰਿਹਾ ਜਿਸ ਤਰ੍ਹਾਂ ਜਿਹੜਾ ਫੇਰ ਹੋਇਆ ਲਾਲ ਆ ਦੇਖੇ ਕਿ ਕਿ ਬੰਦਿਆ ਨੇ ਆ ਗਿਆ ਉਹਦੇ ਰਿਪੋਰਟ ਬਾਹਰੀ ਸਟੇਟਾਂ ਦੇ ਦੇਸ਼ਾਂ ਦੇ ਵਿੱਚ ਜੋ ਹੋਇਆ ਉਹਦੇ ਉਹਦੇ ਸੀਲ ਹੋ ਗਿਆ ਪੂਰਾ ਮਤਲਬ ਇਹ ਸੀ ਕਿ ਕਿ ਉਹਨਾਂ ਨੇ ਜਿਹੜਾ ਆਪਣੀਆਂ ਮੰਗਾਂ ਬਣਾ ਲਈਆਂ ਨੇ ਜਿਸ ਤਰ੍ਹਾਂ ਜੀ ਇਹ ਕਰ ਰਹੇ ਆ ਜਿਹੜਾ ਇਹ ਤਿੰਨ ਢੇਲ ਲੈ ਕੇ ਆਇਆ ਮੋਦੀ ਤੇ ਬਜਲੀ ਜਿਹੜਾ ਬੀ ਸੋਧ ਬਿੱਲ ਹੈ ਔਰ ਦੂਜਾ ਜਿਹੜਾ ਲੇਬਰ ਕੋਡ ਦਾ ਕੇਸ ਹੈ ਜਿਹਦਾ ਬਿਜਲੀ ਐਕਟ 252 ਇਹ ਜਿਹੜੇ ਕਰਜਾ ਮਾਫੀ ਇਹ ਮੰਗਾਂ ਨੂੰ ਲੈ ਕੇ ਅਸੀਂ ਅੱਜ ਪੂਰਾ ਭਾਰਤ ਦੇ ਪੂਰੇ ਦੇਸ਼ਾਂ ਦੇ ਵਿੱਚ ਸੀ ਇਹ ਹੈਡਕ quartara ਤੇ ਜ਼ਿਲ੍ਹਾ ਹੈਡਕ quartara ਦੇ ਉੱਤੇ ਜਿਹੜੇ ਆ ਰੋਡ ਮਾਰਕ ਕਰਕੇ ਇਹ ਜਿਹੜਾ ਇਹ ਜਦ ਇਹ ਨੇ ਇਹ ਬਿੱਲ ਪੇਸ਼ ਕੀਤੇ ਇੱਕ ਵੀ ਜੋ ਪੰਚ ਬਾਦ ਵਿੱਚ ਮਨ ਪਾਸ ਕਰਨ ਦੀ ਕੋਸ਼ਿਸ਼ ਕਰਦੀ। ਮੂਝੇ ਦੇ ਨਹੀਂ ਥੇਲਾ ਜਾਮ ਪਤਾ ਨਹੀਂ ਤਰਾ ਦਾ। ਕਿ ਜਿਹੜੇ ਦਿਨ ਥੇਲਾ ਕਿਤੀ ਥੇਲਾ ਚਾਹੇ ਉਹ ਮਨ 1000 ਉਪ ਬਦਲ ਕੇ ਆ। ਚਾਹੇ ਉਹ ਕੱਜਾ ਮਾਫੀ ਦਾ ਆ। ਚਾਹੇ ਉਹ ਆ ਜਿਹੜਾ ਹੈਗਾ ਆਪਣਾ ਜਿਹੜਾ ਆਪਣਾ ਲੇਬਰ ਕੋਡ ਦਾ। ਇਹ ਸਾਰੇ ਜਨ ਜਦ ਲੱਦ ਨਹੀਂ ਕਰਦਾ ਵਾਪਸ ਨਹੀਂ ਲੈਂਦੇ। ਜੀ ਦੇ ਆ ਕੱਟ ਸਾਜੀ ਪਈ। ਕਿਤੇ ਨਾ ਕਿਤੇ ਜਦੋਂ ਕੰਮਿਆਂ ਨੂੰ ਇੱਕ ਛਿੰਡਰੇ ਇਕੱਠਾ ਹੋ ਜਾਂਦੇ ਕੋੜਾ ਕੋਕੋ ਵੱਖ-ਵੱਖ ਪਰੇਰਦੇ ਕੋਈ ਪੋਪਾ ਕਰਾ ਰੋਡ ਮਾਸਟਰ ਆ ਕੋਈ ਬੰਦਰਾ ਕਰ ਰਿਹਾ ਇਹ ਸਰਕਾਰ ਦਾ ਮੱਥਾ ਲਾਉਣਾ ਦੇ ਕਿਤੇ ਨਾ ਕਿਤੇ ਸਾਰੇ ਇਕੱਠੇ ਹੋ ਜਾਂਦੇ ਇਹ ਸਾਰੇ ਇਕੱਠੇ ਆ ਜੀ ਬਿਲਕੁਲ ਤੁਹਾਨੂੰ ਲੱਗਦਾ ਕਿ ਬੱਕਰੇ ਬੱਕਰੇ ਆ ਇਹ ਸਾਰੇ ਇੱਕ ਕਾਲ ਹੈ ਜੀ ਸਾਰੇ ਉਸ ਖਾਨ ਦੇ ਰਿਪੋਰਟ ਸਾਰੇ ਇਕੱਠੇ ਹੋਏ ਆ ਕਿਤੇ ਕੋਈ ਮਾਰਕ ਨਹੀਂ ਕਰਨਾ ਆਪੋ ਆਪਣੇ ਜਿਹੜੇ ਡਾਇਰੈਕਟਰ ਆ ਉਹ ਠੱਠਾਂ ਦੇ ਖੜਾ ਆ ਤੇ ਆ ਰਸਤਾ ਨਹੀਂ ਰੋਕਣਾ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਇਸ ਕਰਕੇ ਅਸੀਂ ਇਹ ਪੂਰਾ ਰੱਖਿਆ ਹੈ ਕਿ ਜਿੱਥੇ ਵੀ ਕਿਸੇ ਦਾ ਕੋਈ ਕੰਟੈਸਟ ਬਣਦਾ ਹੈ ਐਂਗਲ ਬਣਦਾ ਉਹ ਸੈਂਕਲ ਦੇ ਉੱਤੇ ਕਿਤੇ ਵੀ ਕੋਈ ਮਾਸ ਕਰਦਾ ਕੋਈ ਇੱਕ ਦਾ ਵਾ ਪੂਰੀ ਪੂਰੀ ਡਿਸਪਲਨਰ ਨਾਲ ਖੋਤੇ ਹੈ ਕਿਤੇ ਵੀ ਲੈ ਲੋ ਚਾਹੇ ਉਹ ਅਜਨਾਲੇ ਮਹਿਲ ਮੁਖਾਰੀ ਖਲੋਤੇ ਹੈ ਜਿੰਨੇ ਜਿੰਨੇ ਟਾਰਗੇਟ ਕਦਰ ਹੋ ਜਾਊਗਾ ਕਾਬਲਾ ਇਹ ਕਾਬਲਾ ਇੱਥੇ ਹੈ ਭੀੜ 'ਚ ਨਹੀਂ ਜਾਣਾ ਜਿਨਾਲੇ ਵੜਾਂਗੇ ਤੇ ਲੋਕ ਪਰੇਸ਼ਾਨ ਹੋਣ ਇਸ ਕਰਕੇ ਕਿਸੇ ਢੀਲ ਵਾਲੇ ਜਗ੍ਹਾ 'ਚ ਨਹੀਂ ਜਾਂਦਾ ਪ੍ਰੋਗਰਾਮ ਸੜਕਾਂ 'ਤੇ ਖੋਲੋ ਕੇ ਮਾਰਕੰਦਾ ਪ੍ਰੋਗਰਾਮ ਹੈ ਜਿਹੜਾ ਹੈਗਾ ਅਸੀਂ ਸੜਕਾਂ ਦੇ ਫਲੋਅ ਦੇ ਮਤਨ ਨੂੰ ਨਾਲ ਲੈਣਾ ਲੋਕਾਂ ਨੂੰ ਨਾਲ ਲੈਣਾ ਤੇ ਲੋਕਾਂ ਦੀ ਗੱਲ ਨਵਜ ਸਮਝਣੀ ਲੋਕ ਜਦੋਂ ਜਾਮ ਲੱਗਦਾ ਟਰੈਕਟਰ ਦਾ ਹੁਣ ਇਹ ਸੈਂਕੜੇ ਟਰੈਕਟਰ ਰੋਡ ਦੇ ਉੱਤੇ ਅਜ ਅਜ ਨਾਲੇ ਚ ਖੜੇ ਆ ਇਸੇ ਤਰ੍ਹਾਂ ਰਾਜੇਸਥਾਨੀ ਖੜੇ ਆ ਇਸੇ ਤਰ੍ਹਾਂ ਗਾੜੀ ਮਜੀਠੇ ਚ ਖੜੇ ਆ ਇਸੇ ਤਰ੍ਹਾਂ ਲੋਕ ਜਗ੍ਹਾਵੇਂ ਖੜੇ ਆ ਟਾਰੀ ਅੰਮ੍ਰਿਤਸਰ ਜ਼ਿਲ੍ਹੇ ਚ ਘਟੋ ਘਟ ਸੱਤ ਜਗ੍ਹਾ ਦੇ ਉੱਤੇ ਅੱਠ ਜਗ੍ਹਾ ਦੇ ਉੱਤੇ ਬਾਬੇ ਬਕਾਲੇ ਤੱਕ ਵਿਆਸ ਦਾ ਟਰੈਕਟਰ ਜਿਹੜੇ ਆਏ ਨੇ ਸੋ ਬਟਿਆ ਚ ਖੜੇ ਰੋ ਸਭ ਤੋਂ ਇਹ ਤੂਏ ਬੈਲਤ ਸ਼ੁਰੂ ਕੀਤੇ ਤੇਨ ਚਾਰ ਇਹ ਮਨਰੇਗਾ ਦਾ ਰੂਪ ਬਦਲਿਆ ਤਾਂ ਉਹ ਦੇ ਲੋਕ ਪਨਾਸ਼ ਨਹੀਂ ਕਰ ਮੰਗੇ ਸੜਕਾਂ ਦੇ ਨਿਕਲਣਗੇ ਵੱਡੀ ਕਿੰਲੀ ਦੀ ਜਿਹੜਾ ਔਰ ਜਾਂ ਫਿਰ ਦਿੱਲੀ ਵੱਲ ਨੂੰ ਜਾਓ ਠੀਕ ਹੈ ਜੀ ਧੰਨਵਾਦ ਹੋ ਗਿਆ ਕੀ ਕਹਿਣਾ ਚਾਹੁੰਦੇ ਜਾਈਏ ਤੇ ਜੀ ਉਹ ਸਾਰਾ ਜਿਹੜਾ ਇਹ ਸਾਰੀ ਇੰਡੀਆ ਚ ਖੱਡਿਆ ਗਿਆ ਤੇ ਸਾਡੀ ਮੰਗਾ ਤੇ ਕਿਵੇਂ ਬਣੇਗਾ ਇਸ ਤੋਂ ਜਿਹੜੀ ਨਾ ਪਾਸ ਕੰਮ ਦੇ ਸਮਾਧਾਰਾ ਕੀਤਾ ਗਿਆ ਜਿੱਦਾ ਦਾ ਚਾਹ ਮੇਰੇ ਵੀਡੀਓ ਦੇ ਉੱਤੇ ਐਂਟੀ ਆ ਉਹਦੇ ਟੈਸਟ ਆ ਇੱਕ ਬੀਜ ਸੋਧ ਦੇ ਕਰ ਬੀਜ ਜਿਹੜਾ ਬੀਜ ਇਹਨੇ ਗੇਰਚ ਸਾਰੇ ਇੰਡੀਆ ਜੀ ਕੱਢਿਆ ਜਾਣਾ ਆਪਾਂ ਇਥੋਂ ਆਇਸ ਇਲਾਵੀ ਤੇ ਆਪਣਾ ਸਾਸ਼ੀਨਾ ਜਵਾਸ ਤੇ ਇਹ ਤਾਂ ਆਹੀ ਵੀ ਇਹਦਾ ਇੱਥੇ ਕੱਢਿਆ ਤੇ ਇਹਦਾ ਬਾਕੀ ਸਭ ਉਹਦੇ ਜਿਹੜਾ ਸਵਾਦਾ ਹੈ ਯਾਨੀ ਪੰਜਾਬ ਦਾ ਸਰਦਾਰ ਚੱਲ ਚੱਲ ਕੀ ਆਪਾਂ ਦਾ ਮਜਾ ਕੁਝ ਹੋ ਸਕਾ ਹੋ ਮੋਹਿਆ ਕੋਈ ਇਹਦਾ ਬੁਰਾ ਫਸਟਰੀਆ ਦਾ ਆਪ ਉਹ ਤੁਹਾਡੀ ਜਾਬ ਤੱਕ ਉਹ ਜੀ ਇੰਨਾ ਖੜ ਸਕਦੇ ਜੇ ਉਹ ਜੀ ਮੋੜ ਨਹੀਂ ਆਵੇ ਤੇ ਜਿਹਨੇ ਲੋਕਾਂ ਨੂੰ ਆਸ ਵੀ ਮਿਲਵਾ ਹੋਊਗਾ ਉਹ ਹੋਇਆ ਨਹੀਂਗਾ ਮਤਲਬ ਉਹਦੀ ਆਸ ਦੇ ਪਾਣੀ ਤੇ ਰਹਾ। ਪਦਵਾ ਨਹੀਂ ਹੋਇਆ ਤੇ ਉਹਦੇ ਸਮੇਂ ਦੇ ਵਿੱਚ ਉਹਦੀ ਆਸ ਦੀ ਹੈ ਜੀ। ਜਿਹਨੂੰ ਆਪਾਂ ਹੁਣ ਸਮੇਂ ਦਾ ਕੁਝ ਚਾਈ ਦੇ ਰੱਖੇ ਬਾਅਦ ਤੁਹਾਡੀ ਕੀ ਹਾਲ ਹੈ। ਹਾਂ?